ਸਾਡਾ ਦੁੱਧ ਮੱਖਣ ਘਿਓ ਲੱਸੀ ਇਹ ਸਾਡੀ ਆਪਣੀ ਘਰ ਦੀ ਹੁੰਦੀ ਸੀ ਹਮ ਸਭਕੀਆਂ ਸਾਡੀਆਂ ਘਰ ਦੀਆਂ ਹੁੰਦੀਆਂ ਸੀ ਕਣਕ ਸਾਡੀ ਘਰ ਦੀ ਹੁੰਦੀ ਸੀ ਠੀਕ ਹੈ ਜੀ ਨੂਨ ਮਿਰਚ ਮਸਾਲਾ ਹਲਦੀ ਸਾਡੀ ਹੁੰਦੀ ਸੀ ਮਿਰਚਾਂ ਅਸੀਂ ਹਰੀਆਂ ਲੈਂਦੇ ਸਿਰਫ ਨੂਨ ਜਿਵੇਂ ਕਹਿਦੀ ਹੈ ਗੱਲ ਵੀ ਨੂਨ ਇੱਕ ਬਾਹਰੋਂ ਲੈ ਬਾਕੀ ਸਾਰੀਆਂ ਚੀਜ਼ਾਂ ਸਾਡੀਆਂ ਘਰ ਦੀਆਂ ਹੁੰਦੀਆਂ ਸੀ ਤੇ ਅਸੀਂ ਉਹ ਮੰਨ ਲਓ ਉਹ ਚੀਜ਼ਾਂ ਭੁੱਲ ਕੇ ਅੱਜ ਇਹਨਾਂ ਨਵੀਂ ਟੈਕਨੋਲੋਜੀ ਦੇ ਵਿੱਚ ਪੈਰ ਧਰ ਲਿਆ ਤੇ ਮੰਨ ਲਓ ਬਹੁਤ ਤਰੱਕੀ ਵੀ ਕਰ ਲਈ ਪਰ ਜਿਹੜੀ ਅਸੀਂ ਸਿਹਤ ਸੀ ਆਪਦੀ ਉਹ ਸਿਹਤ ਬਿਲਕੁਲ ਹੀ ਖਰਾਬ ਕਰ ਲਈ ਜਿਹੜਾ ਅੱਜ ਦੇ ਸਮੇਂ ਵਿੱਚ ਤੁਸੀਂ ਦੇਖੋ ਵੀ ਹਸਪਤਾਲਾਂ ਨੇ ਜਿਹੜੇ ਭਰੇ ਪਏ ਨੇ ਬਾਈ ਜੀ ਜੇ ਕਹੀਏ ਅੱਗੇ ਕਿਸੇ ਆਮ ਤੁਸੀਂ ਮਨ ਲੋ ਆਪਾਂ ਜਦੋਂ ਸੁਣਦੇ ਸੀ ਵੀ ਆਮ ਜਿਹੜਿਆ ਸੀਗਾ ਵੀ ਕੋਈ ਬਿਮਾਰੀ ਜਾਂ ਕਿਸੇ ਨੂੰ ਮੌਤ ਦਾ ਜਿਹੜਾ ਹੁੰਦਾ ਸੀ ਉਹ ਆਮ ਕਿਤੇ 6-7 ਮਹੀਨੇ ਸਾਲ ਬਾਅਦ ਮਨ ਲੋ ਕੋਈ ਸੁਣਦੇ ਸੀ ਅੱਜ ਕੱਲ ਤਾਂ ਰੋਜ਼ ਨਾਮ ਚਾ ਇੰਨੀ ਕੁ ਮਨ ਲੋ ਲੋਕਾਂ ਦੀ ਜ਼ਿੰਦਗੀ ਆ ਜਿਹੜੀ ਉਹਨਾਂ ਦੀ ਮਨ ਲੋ ਇੱਕ ਉਮਰ ਦੀ ਸੀਮਾ ਉਹ ਘਟ ਗਈ 60 ਸਾਲ ਅੱਗੇ 100 ਸਾਲ ਦੇ ਬਜ਼ੁਰਗ ਸੀ ਮੰਨ ਲਓ ਹੁਣ ਸਾਡੇ ਜੀ ਪਿੰਡ ਦੀ ਗੱਲ ਕਰੀਏ ਤਾਂ ਅੱਗੇ 100 100 105-5 ਸਾਲ ਦੇ ਜਿਹੜੇ ਬਜ਼ੁਰਗ ਨੇ ਉਹ ਬਹੁਤ ਨਾ ਮੱਤ ਰਹਿ ਗਏ ਹੁਣ ਮੰਨ ਲਓ ਜਿਹੜੇ 4 ਤੋਂ 5 ਰਹਿ ਗਏ ਹੁਣ 60 ਪਲੱਸ ਉਮਰੀ ਮੇਲਾ ਦਾ 60 ਪਲੱਸ ਰਹਿ ਗਈ ਬਾਈ 60 ਸਾਲ ਤੋਂ ਉੱਪਰ ਮੰਨ ਲਓ ਮੈਨੂੰ ਲੱਗਦਾ ਨਹੀਂ ਹੈ ਵੀ 60 ਸਾਲ ਤੋਂ ਉੱਪਰ ਹੀ ਬੰਦਾ ਕਹਿੰਦਾ ਵੀ ਯਾਰ ਹੁਣ ਬਸ 60 ਸਾਲ ਟੱਪ ਗਏ ਬਸ ਹੁਣ ਇਹ ਮੰਨ ਲਓ ਸਾਡੇ ਵੀ ਹੁਣ ਤਾਂ ਗਏ ਵੀ ਹੁਣ ਬਸ ਇਹਦੀ ਜਿਵੇਂ ਕਹਦੀ ਹੈ ਵੀ ਸੀਮਾ ਦੀ ਨੰਗ ਚੁੱਕੀ ਆ ਉਮਰ ਇਹ ਨਗਾ ਚੁੱਕੇ ਨੇ ਅੱਗੇ 100 ਪਲੱਸ 105 ਸਾਲ ਹੁਣ ਸਾਡੇ ਕਈ ਇੱਥੇ ਸਾਡੀ ਬੇਬੇ ਹੈਗੀ ਆਪਣੀ ਪੱਤੀ ਦੇ ਵਿੱਚ ਉਹਨਾਂ ਦੀ ਉਮਰ 103 ਸਾਲ 105 ਸਾਲ ਵਾਲੋ ਹੁਣ ਇਸ ਟਾਈਮ ਹੈਗੇ ਨੇ ਬਹੁਤ ਵਧੀਆ ਚੱਲਦੇ ਫਿਰਦੇ ਨੇ ਵਧੀਆ ਗੱਲਾਂ ਬਾਤਾਂ ਨੇ ਉਹਨਾਂ ਦੀ ਉਮਰਾਂ ਨੂੰ ਕੀ ਸੀ ਉਹ ਸਾਡੀਆਂ ਖਰਾਕਾਂ ਤੇ ਨਿਰਭਰ ਸੀ ਜਿਹੜੀ ਸਾਡਾ ਪਿੰਡੂ ਬਿਰਸਾ ਸੀ ਜਸੀਂ ਸਾਰਾ ਕੁਝ ਆਪਣਾ ਉਤਪਾਦਨ ਆਪ ਕਰਦੇ ਸੀ ਤੇ ਇਹ ਜਿਹੜੀ ਅਲ੍ਹਾਮਤ ਹੈ ਸਾਨੂੰ ਹੁਣ ਟੈਕਨੋਲੋਜੀ ਲਾ ਲਓ ਜਾਂ ਕੁਛ ਲਾ ਲਓ ਜਿਹੜੀ ਚਿੰਬੜੀਆਂ ਨੇ ਇਹ ਸਾਡਾ ਜਿਹੜੇ ਇਹ ਮਾੜੇ ਹਾਲਾਤ ਹੈ ਨੇ ਉਸੇ ਕਰਕੇ ਆਏ ਨੇ ਬਾਈ ਜੀ ਅਚ ਤੁਸੀਂ ਐਨਾਲਿਸਿਸ ਕੀਤਾ ਇਸ ਚੀਜ਼ ਨੂੰ ਵੀ ਕਿ ਕਿੰਨੇ ਕ ਪਰਸੈਂਟ ਜਿਵੇਂ ਲੰਮਸਮ ਕਰ ਲੰਨੇ ਆ ਗੱਲ ਆਪਾਂ ਵੀ ਐਕੂਰੇਟ ਚਲੋ ਡਾਟਾ ਜਿਹੜਾ ਹੈ ਪ੍ਰੋਪਰ ਨਹੀਂ ਕਈ ਵਾਰ ਪ੍ਰੋਵਾਈਡ ਕੀਤਾ ਜਾਂਦਾ ਹੈਗਾ ਵੀ ਕਿੰਨੇ ਕ ਪਰਸੈਂਟ ਲੱਗਦਾ ਹੈ ਕਿ ਲੋਕ ਨੇ ਜਿਹੜੇ ਪ੍ਰਭਾਵਿਤ ਹੋਏ ਹੋਏ ਨੇ ਪੰਜਾਬ ਦੇ ਜਾਂ ਫਿਰ ਪ੍ਰੋਡਕਟ ਨੇ ਜਿਹੜੇ ਕਿੰਨੇ ਕ ਪਰਸੈਂਟ ਹੋਣਗੇ ਜਿਹੜੇ ਮਿਲਾਵਟਰੀ ਤੌਰ ਦੇ ਉੱਤੇ ਦੇਖਣ ਨੂੰ ਮਿਲਦੇ ਨੇ ਭਾਈ ਮਲਾਵਟ ਤੁਸੀਂ ਇੱਕ ਮਤਲਬ ਮੈਂ ਹੋ ਗਏ ਮੈਨੂੰ ਚਾਰ ਪੰਜ ਦਿਨ ਪੰਜਾਬ ਸਰਕਾਰ ਦਾ ਕੋਈ ਡਾਟਾ ਹੋ অথেন্টিਕੇਸ਼ਨ ਆ ਵੀ ਉਹਨਾਂ ਦਾ ਇੱਕ ਡਾਟਾ ਮੱਲੂ ਆਪਾਂ ਸਰਕਾਰ ਦਾ ਡਾਟਾ ਕਹਿੰਦੇ ਨੇ ਕੁਝ ਆਮ ਬੰਦੇ ਦਾ ਨਹੀਂ ਹੈ ਸਰਕਾਰ ਦਾ ਡਾਟਾ ਮੱਲੂ ਆਪ ਕਹਿੰਦੇ ਨੇ ਵੀ ਅਸੀਂ ਉਹ ਡਾਟਾ ਸਾਡਾ ਹਰਾਨੀ ਜਨਕ ਹੈ ਚਾਹੇ ਉਹ ਫਸਟ ਆਫ ਆਲ ਦੁੱਧ ਦੀ ਗੱਲ ਕਰੀਏ ਆਪਾਂ ਚਾਹੇ ਉਹ ਆਪਾਂ ਘਿਓ ਦੀ ਗੱਲ ਕਰੀਏ ਚਾਹੇ ਆਪਾਂ ਪਨੀਰ ਦੀ ਗੱਲ ਕਰੀਏ ਇਹ ਤਿੰਨੇ ਪ੍ਰੋਡਕਟ ਜੇ ਇਹ ਗੱਲ ਕਰਦੇ ਹਾਂ ਕਿਉਂਕਿ ਇਹਨਾਂ ਦੀ ਇੰਨੀ ਕਿ ਮਾਤਰਾ ਮਲਾਵਟ ਦੇ ਵਿੱਚ ਮਤਲਬ ਆ ਗਈ ਉਹ ਕਹਿੰਦੇ ਯਾਰ ਮੰਨ ਲਓ ਠੀਕ ਹੈ ਇੱਕ ਦੁੱਧ ਦੇ ਵਿੱਚ ਆਪਾਂ ਇੱਕ ਸਿੰਪਲ ਗੱਲ ਕਰਦੇ ਆ ਵੀ ਦੁੱਧ ਦੇ ਵਿੱਚ ਪਾਣੀ ਹੈ ਉਹ ਨਾਰਮਲ ਹੋ ਗਿਆ ਵੀ ਠੀਕ ਹੈ ਪਾਣੀ ਹੈ ਪਰ ਜਿਹੜਾ ਕੈਮੀਕਲ ਦਾ ਆਉਣਾ ਉਹ ਬਹੁਤ ਘਾਤਕ ਹੋ ਗਿਆ ਸਰਕਾਰ ਨੇ ਵੀ ਡਾਟੇ ਦਿੱਤੇ ਨਹੀਂ ਵੀ ਜਿਹੜੇ ਉਹਨਾਂ ਨੇ ਕੁਸ਼ਕ ਮੰਨ ਲਓ ਜੇ ਉਹਨਾਂ ਦੇ ਸੈਂਪਲ ਵੀ ਭਰੇ ਨੇ ਮੰਨ ਲਓ 500 ਦੇ ਵਿੱਚੋਂ ਉਹਨਾਂ ਨੇ 150 ਸੈਂਪਲ ਤਾਂ ਇਹੋ ਜਿਹਾ ਵਾ ਜਿਹੜਾ ਉਹ ਕਹਿੰਦੇ ਹੈਰਾਨੀ ਜਨਕ ਹੈ ਮੰਨ ਲਓ ਉਹਦੇ ਵਿੱਚ ਦੁੱਧ ਦੇ ਵਿੱਚ ਮਲਾਵਟ ਹੈ ਯੂਰੀਆ ਦੇਖ ਲਓ ਤੁਸੀਂ ਡਿਟਰਜੈਂਟ ਦੇਖ ਲਓ ਤੁਸੀਂ ਮੰਨ ਲਓ ਉਹ ਕਹਿੰਦੇ ਵੀ ਅਸੀਂ ਇੱਕ ਬੰਦੇ ਤੋਂ ਮੈਂ ਸੁਣਦੀ ਉਹ ਕਹਿੰਦੇ ਵੀ ਮੰਨ ਲਓ ਕੁਸ਼ਕ 10 ਕਿਲੋ ਯੂ detergent ਜਾਂ chemical ਪਾ ਕੇ ਉਹ 2-2 2.5 2.5 ਕੁਆਂਟਲ 3-3 ਕੁਆਂਟਲ ਦੁੱਧ ਤਿਆਰ ਕਰ ਲੈਂਦੇ ਨੇ ਹਮ ਮਤਲਬ ਉਹ ਉਹਦੇ ਇਹ ਨਹੀਂ ਹੈ ਵੀ ਤੁਸੀਂ ਜੇ ਕਹੋ ਵੀ ਉਹਦਾ ਕੋਈ ਦੁੱਧ ਦਾ ਦਹੀਂ ਨਹੀਂ ਲੱਗਣਾ ਜਾਂ ਪਨੀਰ ਨਹੀਂ ਬਣਨਾ ਜਾਂ کریم ਸਾਰਾ ਕੁਝ ਹੋਊਗਾ ਸੇਮ ਐਜ਼ ਇਟ ਇਜ਼ ਦੁੱਧ ਦੂਜਾ ਕਾਰਨ ਹੁਣ ਇਹਦਾ ਲਾਲੀ ਵੀ ਤੁਸੀਂ ਕਹਿੰਦੇ ਹੋ ਵੀ ਮਸ਼ੀਨਾ ਵੀ ਦੁੱਧ ਦੀ ਮਲਾਵਟ ਕਿੱਥੋਂ ਵੜੀ ਜਾਊ ਉਹਦਾ ਇਹ ਵੀ ਸੁਣਨ ਦੇ ਵਿੱਚ ਮੰਨ ਲਓ ਆਇਆ ਵੀ ਜਿਹੜੀਆਂ ਹੁਣ ਮਸ਼ੀਨਾ ਨਹੀਂ ਮੰਨ ਲਓ ਮਸ਼ੀਨਾ ਉਹ ਦੁੱਧ ਨੂੰ ਫੜਬ ਨਹੀਂ ਪਾਉਂਦੀਆਂ ਮੰਨ ਲਓ ਉਹਨਾਂ ਦੀ ਮੰਨ ਲਓ ਜਿਹੜੀ ਹੈ ਕੁਆਲਿਟੀ ਆਪਾਂ ਕਹਿ ਸਕਦੇ ਆ ਵੀ ਦੁੱਧ ਜਿਹੜਾ ਇੰਨਾ ਮਲਾਵਟ ਦੇ ਵਿੱਚ ਉਹਨਾਂ ਦੀ ਇੱਕ ਮਲਾਵਟ ਵਾਲਿਆਂ ਦੀ ਇੰਨੀ ਕਿ ਇੱਕ ਮੰਨ ਲਓ ਮੰਨ ਲਓ ਕੁਆਲਿਫਿਕੇਸ਼ਨ ਲਾ ਲਓ ਜਾਂ ਉਹਨਾਂ ਦੀ ਇੱਕ ਜਿੰਨੀ ਉਹਨਾਂ ਦੀ ਲਾ ਲਓ ਸਮਝ ਲਾ ਲਓ ਵੀ ਉਹ ਇੰਨੀ ਕਿ ਪਰਪੱਕਤਾ ਨਾਲ ਉਹਨੂੰ ਤਿਆਰ ਕਰਦੇ ਨੇ ਤੇ ਜਿਹੜੀ ਉਹ ਮਸ਼ੀਨਾਂ ਨੇ ਉਹਨੂੰ ਬਿਲਕੁਲ ਸਹੀ ਦੱਸਣਗੇ ਵੀ ਕੁਛਕ ਪੁਆਇੰਟ ਜਿਹੜਾ ਜ਼ਿਆਦਾ ਹੋ ਮਤਲਬ ਉਹ ਫੜਦੀਆਂ ਨੇ ਨਹੀਂ ਮਸ਼ੀਨਾਂ ਹੀ ਸਾਡੀਆਂ ਕਹਿੰਦੇ ਨਹੀਂ ਐ ਵੀ ਫੇਲ ਨੇ ਮਸ਼ੀਨਾਂ ਪਰ ਹੁਣ ਸਰਕਾਰ ਦਾ ਮੈਂ ਸੁਣਦਾ ਸੀ ਵੀ ਉਹਨਾਂ ਦਾ ਇੱਕ ਪ੍ਰਾਲਾ ਉਹਨੇ ਇੱਕ ਫੂਡ ਬੈਨ ਪਤਾ ਨਹੀਂ ਤਿਆਰ ਕੀਤੀ ਐ ਪਰ ਉਹ ਉਹ ਦਾ ਇਹ ਪਿੱਛੇ ਵੀ ਬਾਈ ਜੀ ਮਤਲਬ ਇਹ ਅਸੀਂ ਗੱਲਾਂ ਤੱਕ ਹੀ ਸੀਮਤ ਕਿਉਂਕਿ ਇਹ ਸਾਡੀ ਜ਼ਿੰਦਗੀ ਦੇ ਨਾਲ ਖਿਲਵਾੜ ਹੋ ਰਿਹਾ ਮਤਲਬ ਇਹ ਸਰਕਾਰ ਦਾ ਸਰਕਾਰ ਤਾਂ ਇਹਦੇ ਉੱਤੇ ਹੁਣ ਇਸ ਵੇਲੇ ਸਖਤ ਵੀ ਹੋਈ ਹੋਈ ਆ ਕਈ ਜਗ੍ਹਾ ਤੇ ਰੇਡ ਚੱਲਦੀਆਂ ਨੇ ਉਹਨਾਂ ਨੂੰ ਸ਼ਕਤੀ ਦੇ ਨਾਲ ਨਜਿੱਠਿਆ ਵੀ ਜਾਂਦੇ ਬਾਈ ਰੇਡਾਂ ਤਾਂ ਪਹਿਲਾਂ ਵੀ ਚੱਲੀਆਂ ਨੇ ਰੇਡਾਂ ਦੀ ਲੋੜ ਹੈ ਜਿਹੜਾ ਵੱਡਾ ਕਾਰਨ ਹੈ ਵੀ ਤੇ ਸਖਤ ਮਨ ਲਓ ਬਹੁਤ ਤਰੀਕੇ ਨਾਲ ਸਾਡੇ ਜਿਹੜੇ ਫੂਡ ਸੇਫਟੀ ਵਾਲੇ ਨੇ ਖਾਸ ਤੌਰ ਤੇ ਵੱਡੇ ਸ਼ਹਿਰਾਂ ਦੇ ਵਿੱਚ ਕਿਉਂਕਿ ਵੱਡੇ ਸ਼ਹਿਰਾਂ ਦੇ ਵਿੱਚ ਕੀ ਹੈ ਮੰਨ ਲਓ ਇਧਰੋਂ ਸਾਡੇ ਲੁਧਿਆਣਾ ਸ਼ਹਿਰ ਆਪਣਾ ਵੱਡਾ ਸ਼ਹਿਰ ਆ ਅੰਮ੍ਰਿਤਸਰ ਸਾਹਿਬ ਸਾਡਾ ਵੱਡਾ ਸ਼ਹਿਰ ਆ ਪਟਿਆਲਾ ਸਾਡਾ ਵੱਡਾ ਸ਼ਹਿਰ ਆ ਬਠਿੰਡਾ ਸਾਡਾ ਵੱਡਾ ਸ਼ਹਿਰ ਆ ਕਿਉਂਕਿ ਜਦੋਂ ਵੱਡੇ ਸ਼ਹਿਰਾਂ ਦੇ ਵਿੱਚ ਫਿਰ ਆਲੇ-ਦਾਲੇ ਜਿਹੜੇ ਏਰੀਆ ਹੁੰਦੇ ਨੇ ਉੱਥੋਂ ਦੁੱਧ ਦੀ ਸਪਲਾਈ ਹੁੰਦੀ ਉਹ ਸਾਡਾ ਹੁਣ ਮੰਨ ਲਓ ਲੁਧਿਆਣਾ ਲਾ ਲਓ ਇਧਰੋਂ ਸੰਗਰੂਰ ਮਰੇਰ ਕੋਟਲਾ ਇਧਰੋਂ ਹਰਿਆਣਾ ਸਾਨੂੰ ਬਾਰਡਰ ਮਤਲਬ ਇ ਪਹਿਲਾਂ ਵੀ ਡਾਟਾ ਅੱਗੇ ਮਿਲੋ ਪਿਛਲੇ ਸਾਲ ਵੀ ਇੱਕ ਵਾਰੀ ਸੈਂਪਲ ਭਰੇ ਗਏ ਸੀਗੇ ਕੋਈ ਸਰਕਾਰ ਦੀ ਨਮਾਇਦੇ ਸੀ ਉਹਨਾਂ ਨੇ ਸੈਂਪਲ ਭਰੇ ਤੇ ਮੰਨ ਲਓ ਉਹ ਸੈਂਪਲ ਸਾਰੇ ਹੀ ਤਕਰੀਬਨ ਮੋਸਟਲੀ ਸੈਂਪਲ ਫੇਲ ਹੋਏ ਹੁਣ ਵੀ ਇਹ ਮਲਾਵਟ ਖੋਰੀ ਚੱਲਦੀ ਆ ਸਾਰਾ ਕੁਝ ਸਾਨੂੰ ਦਿਖ ਰਿਹਾ ਵਾ ਅਸੀਂ ਵੀ ਰੋਜ਼ ਆਪਾਂ ਦੇਖਦੇ ਆਂ ਗੱਲ ਪਰ ਇਹ ਤੇ ਸਖਤ ਕਾਨੂੰਨ ਤਾਂ ਜੇ ਬਣੂਗਾ ਜੇ ਕਿਸੇ ਨੂੰ ਜਿਵੇਂ ਆਪਾਂ ਕਹਿੰਦੇ ਨੇ ਪੰਜਾਬੀ ਦੀ ਘਪ ਤੇ ਵੀ ਮਾਰ ਕੇ ਕਾਂ ਟੰਗਣ ਵਾਲੀ ਗੱਲ ਜੇ ਇੱਕ ਅੱਧਾ ਬੰਦਾ ਕੋਈ ਕਾਂ ਟੰਗਾਗੇ ਕੋਈ ਸਖਤ ਕਾਨੂੰਨ ਬਣੂਗਾ ਉਹਦੇ ਤੇ ਚੰਗੀ ਕੋਈ ਖਚਾਈ ਉਹਦੀ ਹੋਊਗੀ ਤੇ ਉਹ ਉਹਨੂੰ ਕਿਸੇ ਨਾ ਕਿਸੇ ਮਤਲਬ ਮਕਾਮ ਤੇ ਚਲਾਣ ਕੱਟਣਾ ਜੁਰਮਾਨਾ ਕਰਨਾ ਨਹੀਂ ਬਾਈ ਜੀ ਸਫੀਸ਼ੈਂਟ ਹੈ ਉਹ ਥੋੜੀ ਮੰਨ ਲਓ ਜਿਵੇਂ ਕਹਿੰਦੇ ਨੇ ਉਹ ਥੋੜੀ ਜ਼ਿੰਦਗੀ ਨਾਲ ਖੇਡ ਰਿਹਾ ਮੰਨ ਲਓ ਇੱਕ ਤਰ੍ਹਾਂ ਦਾ ਨੇ ਇਹ ਮਤਲਬ ਮੌਤ ਦਾ ਥੋੜੀ ਦਾ ਜ਼ਿੰਮੇਵਾਰ ਇਹ ਮਲਾਵਟ ਹੈ ਜੇ ਕੋਈ ਬੱਚੇ ਦੇ ਵਿੱਚ ਜਾਂ ਹੋਰ ਦੇ ਵਿੱਚ ਉਹ ਮਲਾਵਟ ਕਰ ਰਿਹਾ ਤਾਂ ਉਹ ਮੌਤ ਦਾ ਜ਼ਿੰਮੇਵਾਰ ਉਹਨੂੰ ਸਿਰਫ ਆਪਾ ਜੁਰਮਾਨੇ ਨਾਲ ਨਹੀਂ ਸਰਕਾਰ ਕਹਿੰਦੀ ਜੀ 6 ਮਹੀਨੇ ਤੋਂ ਸਾਲ ਦੀ ਸਜ਼ਾ ਉਹ ਯਾਰ ਉਹਦੀ ਮੌਤ ਹੀ ਉਹਨੇ ਕਰਤੀ ਤਾਂ ਉਹਨੂੰ ਸਾਲ 6 ਮਹੀਨੇ ਦੀ ਸਜ਼ਾ ਨਾ ਮੈਨੂੰ ਦੱਸੋ ਉਹ ਕਿੰਨੇ ਆ ਮਤਲਬ ਦੁੱਧ ਹੈ ਦੁੱਧ ਦਾ ਲਾ ਲਓ ਪਨੀਰ ਦਾ ਲਾ ਲਓ ਉਹ ਕਿੰਨੇ ਬੰਦਿਆਂ ਦੇ ਨਾਲ ਜਾ ਕੇ ਉਹ ਮਤਲਬ ਕਿਸੇ ਦੇ ਅੰਦਰ ਜਾਣਾ ਕਿਉਂਕਿ ਇਹ ਫੈਕਟ ਜ਼ਿਆਦਾ ਕਰਦਾ ਕਿਉਂਕਿ ਇਹ ਲਿਕਵਿਡ ਦੇ ਰੂਪ ਵਿੱਚ ਜਾਂਦਾ ਇਹ ਸਾਡੀ ਖਾਣ ਵਾਲੀ ਚੀਜ਼ ਹੈ ਇਹਨੇ ਜਦੋਂ ਸਾਡੇ ਸਾਡੇ ਅੰਦਰ ਜਾਣਾ ਸਿੱਧਾ ਇਹਨੇ ਸਿੱਧਾ ਇਫੈਕਟ ਕਰਨਾ ਮਤਲਬ ਫੈਕਟਰ ਇਨ ਦਾ ਸੈਂਸ ਇਹ ਨਹੀਂ ਵੀ ਮੌਕੇ ਤੇ ਆਪਾਂ ਨੂੰ ਕੋ ਪਤਾ ਲੱਜੂ ਹੌਲੀ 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 ਉਹਨੇ ਆਪਣਾ ਰੂਪ ਦਿਖਾਉਣਾ ਤੁਸੀਂ ਮੈਨੂੰ ਇੱਕ ਦੱਸੋ ਮਤਲਬ ਆਮ ਗੱਲ ਹੈ ਮਨ ਲਓ ਮੈਂ ਕਹਿੰਦਾ ਗੱਲ ਹਰੇਕ ਤੁਸੀਂ ਬਿਮਾਰੀਆਂ ਦਾ ਜਿਹੜਾ ਬੱਚਿਆਂ ਦੀ ਆਪਾਂ ਗੱਲ ਕਰ ਲਈ ਹੁਣ ਵੱਡਿਆਂ ਦੇ ਵਿੱਚ ਬਿਮਾਰੀਆਂ ਕੀ ਨੇ ਵੀ ਤੁਸੀਂ ਹਰੇਕ 40 ਸਾਲ ਪਲੱਸ ਲਾ ਲਓ ਵੀ ਇੱਕ ਚਿੱਟੇ ਧੌਲਿਆਂ ਦੀ ਗੱਲ ਹੈ ਉਹ ਹਰੇਕ ਬੰਦੇ ਦੇ ਨਹੀਂ ਮੰਨ ਲਓ ਮੇਰੇ ਇਹ ਕਹਿ ਦਿੰਨਾ ਗੱਲ ਵੀ ਜਿਵੇਂ ਆਪਣੀ ਉਮਰ ਤੋਂ ਪਹਿਲਾਂ ਚਾਹੇ ਦਾੜੀ ਚਾਹੇ ਜਾਂ ਵਾਲ ਉਹ ਚਿੱਟੇ ਮਨ ਲਓ ਆ ਜਾਂਦੇ ਨੇ ਠੀਕ ਹੈ ਜੀ 슈ਗਰ ਤੁਸੀਂ ਆਮ ਦੇਖ ਲਓ ਗੱਲ ਠੀਕ ਹੈ ਤੇ ਵੱਡਾ ਜਿਹੜਾ ਆਪਣਾ ਲੁਧਿਆਣਾ ਤਾਂ ਕੈਂਸਰ ਜਿਵੇਂ ਅੱਗੇ ਗਏ ਸੀ ਵੀ ਕੈਂਸਰ ਟ੍ਰੇਨਾਂ ਚੱਲਣ ਲੱਗੀਆਂ ਤੇ ਕੈਂਸਰ ਤਾਂ ਵੈਸੇ ਹੀ ਸਾਡੀ ਇੰਨੀ ਪਰਮਾਰ ਹੋਗੀ ਇਹ ਕਾਰਨ ਨੇ ਬਾਈ ਜੀ ਇਹ ਮਲਾਵਟ ਜਿਹੜੀ ਇੰਨੇ ਹੁਣ ਕੈਮੀਕਲਾਂ ਦੀ ਉਹਨਾਂ ਦੀ ਕਿਹੜਾ ਕੋਈ ਆਪਾਂ ਮਿੰਤੀ ਗਿਣਤੀ ਆ ਵੀ ਉਹਨੇ ਕੀ ਸਾਡਾ ਅਫੈਕਟ ਕਰਨਾ ਕੀ ਉਹਨੇ ਸਾਡਾ ਉਹ ਕਰਨਾ ਜੀ ਜਿਹੜੀ ਮਲਾਵਟ ਉਹ ਕਿਸੇ ਵੀ ਰੂਪ ਵਿੱਚ ਹੋ ਜਾਵੇ ਹੁਣ ਕੈਂਸਰ ਦਾ ਜਿਹੜਾ ਵੱਡਾ ਕਾਰਨ ਹੈ ਮੈਂ ਇਹਨੂੰ ਸਮਝੇ ਵੀ ਜਿਹੜੀ ਮਲਾਵਟ ਖੁਰੀ ਹੈ ਇਹ ਚਾਹੇ ਉਹ ਜਿਹੜੀਆਂ ਪਨੀਰ ਦੁੱਧ ਕਿਉ ਇਹ ਤਿੰਨ ਚੀਜ਼ਾਂ ਤਾਂ ਇਹ ਜੀਆਂ ਅਲ੍ਹਾਮਤ ਨੇ ਇਹਨਾਂ ਤੇ ਇਹਨਾਂ ਮਤਲਬ ਸਖਤ ਕਾਨੂੰਨ ਬਣੇ ਵੀ ਇਹ ਜਿਹੜੀ ਮਤਲਬ ਇੰਨੀ ਮਲਾਵਟ ਹੈ ਤੇ ਕਿਸੇ ਹੱਦ ਤੱਕ ਜੇ ਨਾ ਰੁਕੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹੋਰ ਵੀ ਇਸ ਤੋਂ ਬਿਨਾ ਜਿਹੜੇ ਭਿਆਨਕ ਸਾਡੇ ਨਤੀਜੇ ਨੇ ਉਹ ਦੇਖਣ ਨੂੰ ਮਿਲਣਗੇ ਬਾਈ ਜੀ ਹੂੰ ਅੱਛਾ ਜਿਵੇਂ ਪੰਜਾਬ ਦੇ ਵਿੱਚ ਪੰਜਾਬ ਨਾਲ ਹਰਿਆਣਾ ਹਾਈ ਕੋਰਟ ਦੀ ਮਾਨਯੋਗ ਅਦਾਲਤ ਦੇ ਵੱਲੋਂ ਵੀ ਜਿਹੜਾ ਪੰਜਾਬ ਸਰਕਾਰ ਨੂੰ ਝੜ ਪਾਈ ਗਈ ਕਿ ਮਿਲਾਵਟ ਜਿਹੜੇ ਕੀਤੀ ਜਾ ਰਹੀ ਉਹਨਾਂ ਤੇ ਐਕਸ਼ਨ ਕੀਤਾ ਜਾਵੇ ਵੀ ਉਹਨਾਂ ਤੇ ਜੋਰ ਪਾਇਆ ਜਾਵੇ ਵੀ ਐਨੇ ਆਮ ਮਿਲਾਵਟ ਜਿਹੜੀ ਹੈ ਪੰਜਾਬ ਦੇ ਵਿੱਚ ਚਾਹੇ ਉਹ ਦੇਸੀ ਘਿਓ ਹੋਵੇ ਜਾਂ ਖੋਆ ਹੋਵੇ ਵੀ ਉਸ ਦੇ ਉੱਤੇ ਪਕੜ ਬਣਾਈ ਜਾਵੇ ਵੀ ਇਹ ਲੋਕ ਕਰਕੇ ਮੇਰੇ ਨੇ ਉਹਦਾ ਤੇ ਐਕਸ਼ਨ ਲਿਆ ਜਾਵੇ ਹੈਨਾ ਕਿਵੇਂ ਦੇਖਦੇ ਇਹ ਸਾਰੀ ਚੀਜ਼ ਨੂੰ ਭਾਈ ਮਨੁੱਖ ਕਰਦੇ ਨੇ ਠੀਕ ਹੈ ਬਿਲਕੁਲ ਮੈਂ ਉਹੀ ਤਾਂ ਅੰਕੜੇ ਦੇਖਦਾ ਸੀ ਕਹਿੰਦੇ ਅਸੀਂ ਜੁਰਮਾਨਾ ਹੁਣ ਸਰਕਾਰ ਕਹਿੰਦੀ ਵੀ ਅਸੀਂ ਜੁਰਮਾਨਾ ਵਧਾ ਦੇ ਬਾਈ ਜੀ ਜੁਰਮਾਨੇ ਜੁਰਮੁਨਿਆਂ ਦਾ ਕੁਝ ਨਹੀਂ ਹੋਣਾ ਹੈ ਹੂੰ ਨਾਬਾ ਜੁਰਮਾਨਾ ਕਰ ਦੋ ਮੰਨ ਲਓ ਠੀਕ ਹੈ ਉਹ ਜਿਹੜੇ ਨੂੰ ਜਿਵੇਂ ਕਹਦੀ ਇਹ ਗੱਲ ਮੂਹਨ ਖੂਨ ਲੱਗਿਆ ਹੋਵੇ ਨਾ ਉਹ ਨਹੀਂ ਹਟ ਸਕਦਾ ਬਾਈ ਜੀ ਉਹ ਉਹਨੇ ਪੁੱਠੇ ਕੰਮ ਜਿਹੜੇ ਮੰਨ ਲਓ ਹੁਣ ਤੁਸੀਂ ਇੱਕ ਗੱਲ ਜਿਹਦਾ ਯਾਰ ਥੋੜੇ ਜਿਹਾ ਟਰਜੈਂਟ ਜਾਂ ਹੋਰ ਕੈਮੀਕਲ ਲਾ ਕੇ ਯੂਰੀਆ ਪਾ ਕੇ ਜਿਹਦਾ ਮੰਨ ਲਓ ਤੁਸੀਂ 1200 ਰੁਪਏ ਦੇ ਵਿੱਚ ਦੁੱਧ ਤਿਆਰ ਕਈ ਕਵਾਂਟਲਾਂ ਦੇ ਵਿੱਚ ਹੋ ਜਾਣਾ ਉਹ ਉਹ ਕਿਉਂ ਛੱਡੂਗਾ ਉਹ ਲੱਖਾਂ ਰੁਪਈਆ ਦੀ ਜਿਹੜੀ ਮਤਲਬ ਇਨਕਮ ਉਹਨੂੰ ਹੋ ਰਹੀ ਹੈ ਉਹ ਉਹ ਕਿਉਂ ਛੱਡੂਗਾ ਉਹ ਹੂੰ ਇਹ ਪਿੱਛੇ ਜੇ ਵੀ ਹੋਇਆ ਸੀਗਾ ਮੀਆਂ ਬੀਬੀ ਸੀਗੇ ਜਿਹੜੇ ਘਰੇ ਤਿਆਰ ਕਰਦੇ ਸੀਗੇ ਆਪਣਾ ਦੁੱਧ ਉਹਨਾਂ ਦਾ ਜਿਹੜਾ ਮੁਲਾਵਤੀ ਦੁੱਧ ਉਹਨਾਂ ਨੇ ਮੈਂ ਉਹੀ ਗੱਲ ਹੈ ਵੀ ਆਪਦੀ ਇਹ ਉਹ ਦੇਖ ਲਓ ਇੱਕ ਘਰ ਦੇ ਵਿੱਚ ਬੈਠ ਕੇ ਉਹ ਆਪਦੇ ਡੈਰੀਆਂ ਦੇ ਵੀ ਦੁੱਧ ਪਾਉਣ ਜਾਂਦੇ ਸੀ ਕਿੰਨੇ ਏਰੀਏ ਨੂੰ ਉਹ ਘਰਾਂ ਨੂੰ ਸਪਲਾਈ ਕਰਦੇ ਸੀ ਕਿੰਨੇ ਦੁੱਧੀਆਂ ਨੂੰ ਸਪਲਾਈ ਕਰਦੇ ਸੀ ਉਹਨਾਂ ਤੇ ਕੋਈ ਸਖਤ ਐਕਸ਼ਨ ਨਹੀਂ ਹੋਇਆ ਮੰਨ ਲਓ ਹੁਣ 6 ਮਹੀਨੇ ਬਾਅਦ ਫੂਡ ਸੇਫਟੀ ਐਕਟ ਦੇ ਵਿੱਚ ਕੀ ਹੈ ਨਾ ਕਾਨੂੰਨ ਕੀ ਕਹਿੰਦਾ ਕਾਨੂੰਨ ਦੇ ਵਿੱਚ ਤੇ ਇਹੀ ਹੈ ਬਾਈ ਜੀ ਵੀ ਉਹਨੂੰ ਜਿੰਨੀ ਕੋਈ ਸੀਮਾ ਤੈਅ ਆ ਉਹਦੀ ਮੰਨ ਲਓ 6 ਮਹੀਨੇ ਸਾਲ ਕਹਿੰਦੀ ਹੈ ਸਰਕਾਰ ਵੀ ਉਹਨੂੰ ਉਹਵਾ ਯਾਰ ਕਿਸੇ ਦੀ ਮ ਉਨੂੰ ਮੌਤ ਦੀ ਕੋਈ ਦੇਣ ਉਹਨੂੰ ਜੇ ਕਿਸੇ ਦੀ ਮੌਤ ਦਾ ਖੇਡੂ ਤਾਂ ਉਹਨੂੰ ਵੀ ਮੌਤ ਦੀ ਸਜ਼ਾ ਮਿਲੇ ਜਾਂ ਵੀ ਉਹਨੂੰ ਮਤਲਬ ਇਸ ਤਰੀਕੇ ਹੋਵੇ ਵੀ ਉਹਨੂੰ ਮਤਲਬ ਉਹਦਾ ਜਿੰਨਾ ਵੀ ਉਹਦਾ ਘਰ-ਬਾਰ ਹੈ ਚਾਹੇ ਆਪਾਂ ਹੁਣ ਕਈ ਵਾਰ ਆਪਾਂ ਕਹਿੰਦੇ ਨੇ ਵੀ ਨਸ਼ੇ ਵਾਲਿਆਂ ਦਾ ਹੋਰ ਉਹਨਾਂ ਦਾ ਘਰ-ਬਾਰ ਟਾਉਣ ਉਹਨਾਂ ਦੇ ਉਹਨਾਂ ਦੀ ਪ੍ਰਾਪਰਟੀ ਜ਼ਬਤ ਕਰਨ ਤੇ ਉਹਨਾਂ ਨੂੰ ਸਜ਼ਾ ਮਿਲੇ ਮਤਲਬ ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਜਿਹੜਾ ਇਹ ਕੰਮ ਕੀਤਾ ਹੋਇਆ ਤੇ ਦੂਜਾ ਹੁਣ ਵੀ ਤੁਸੀਂ ਕਹਿੰਦੇ ਹੋ ਜੁਰਮਾਨੇ ਹੁਣ ਉਹ ਕਹਿੰਦੇ ਵੀ ਸਾਲ 6 ਮਹੀਨੇ ਦੀ ਸਜ਼ਾ ਪਲੱਸ ਜਿਹੜੇ ਜੁਰਮਾਨਿਆਂ ਦੀ ਧਾਰਾ ਹੈ ਉਹ ਮੱਝ ਮੱਝ ਉਹਨਾਂ ਨੂੰ ਜੁਰਮਾਨੇ ਵੀ ਵ ਤੇ ਉਹਨਾਂ ਦੀ ਜਿਹੜੀ ਸਜ਼ਾ ਉਹ ਵੀ ਅਸੀਂ ਕਰਤੀ ਪਰ ਇਹ ਇਹ ਇੰਨੇ ਨਾ ਰੋਕਣਾ ਨਹੀਂ ਬਾਈ ਜੀ ਮਤਲਬ ਇਹ ਇਹ ਫਿਕਰਮੰਦ ਹੈ ਕਿਉਂਕਿ ਸਾਨੂੰ ਦੂਜੀ ਗੱਲ ਮੈਂ ਬੇਨਤੀ ਦੱਸਾਂ ਵੀ ਜਿਹੜਾ ਪ੍ਰਸ਼ਾਸਨ ਕਹਿੰਦ ਨੇ ਆ ਜਾਂ ਸਰਕਾਰਾ ਉਹ ਠੀਕ ਹੈ ਅਵੇਰਨੈਸ ਹੁੰਦੀ ਆ ਹੁਣ ਅੱਜ ਆਪਾਂ ਬੈਠੇ ਆ ਆਪਾਂ ਕੋਈ ਵੱਡੇ ਵਿਦਵਾਨ ਨਹੀਂ ਹੈ ਆਪਾਂ ਸਰਵਿਕ ਅਵੇਅਰਨੈਸ ਹੈ ਵੀ ਤੁਸੀਂ ਵੀ ਮਤਲਬ ਇਸ ਤੁਹਾਡਾ ਚੈਨਲ ਵੀ ਅਕਸਰ ਅਸੀਂ ਦੇਖਿਆ ਵੀ ਕੋਈ ਨਵੇਂ-ਨਵੇਂ ਮੁੱਦੇ ਨੇ ਜਿਹੜੇ ਚਾਹੇ ਪਹਿਲਾਂ ਤੁਸੀਂ ਭਿਖਾਰੀਆਂ ਦਾ ਮੁੱਦਾ ਸੀ ਵੀ ਉਹ ਉਹ ਇੱਕ ਵੱਡਾ ਤੁਸੀਂ ਚੱਕਿਆ ਹੁਣ ਕੀ ਹੈ ਵੀ ਤੁਸੀਂ ਇਸ ਮੁੱਦੇ ਤੇ ਗੱਲ ਕੀਤੀ ਹੈ ਤਾਂ ਇਹ ਕੀ ਹੈ ਵੀ ਤੁਸੀਂ ਚੈਨਲ ਜਾਂ ਹੋਰ ਸਾਡੇ ਸਮਾਜ ਦੇ ਲੋਕ ਉਹ ਅਵੇਅਰ ਕਰਦੇ ਨੇ ਲੋਕਾਂ ਨੂੰ ਪਰ ਮੂਰੇ ਕਿਹਨੂੰ ਆਣਾ ਪੂਕਾ ਆਪ ਲੋਕਾਂ ਨੂੰ ਹੁਣ ਅਸੀਂ ਕੋਈ ਵੀ ਚੀਜ਼ ਲੈਣ ਜਾਂਦੇ ਆ ਜੋ ਸਾਨੂੰ ਮੰਨ ਲਓ ਅਗਲਾ ਕਹਿੰਦਾ ਯਾਰ ਇਹ ਚੀਜ਼ ਖਰੀਦ ਰਿਹਾ ਹੈ ਉਹ ਵੇਚ ਰਿਹਾ ਹੈ ਵੇਚਣ ਵਾਲਾ ਵੇਚ ਰਿਹਾ ਖਰੀਦਣ ਵਾਲਾ ਖਰੀਦ ਰਿਹਾ ਇਹਦਾ ਕੀ ਤੋਂ ਦਿੱtte ਡੋਖਾ ਜਿਵੇਂ ਪੰਜਾਬੀ ਜੀ ਕਹਿੰਦੇ ਨੇ ਆਪਾਂ ਪਰ ਕਾਰਨ ਕੀ ਹੈ ਵੀ ਇਹ ਅਵੇਅਰਨੈਸ ਹੈ ਹਲੇ ਲੋਕਾਂ ਨੂੰ ਇਹ ਪਤਾ ਨਹੀਂ ਹੁਣ ਦੂਜਾ ਕਾਰਨ ਕੀ ਹੈ ਵੀ ਮੰਨ ਲਓ ਐਫਸੀ ਐਫਸੀਸੀਆਈ ਜਿਹੜਾ ਇੱਕ ਬਣਿਆ ਹੋਇਆ ਫੂਡ ਸੇਫਟੀ ਦਾ ਉਹ ਹੈ ਉਹ ਕੀ ਹੈ ਮੰਨ ਲਓ ਹੁਣ ਤੁਸੀਂ ਸਾਡੇ ਲੁਧਿਆਣੇ ਤੁਸੀਂ ਸ਼ਾਮ ਨੂੰ ਹੁਣ ਜਾਓਗੇ ਤਾਂ ਤੁਸੀਂ ਦੇਖੋਗੇ ਕਿ ਸੜਕਾਂ ਦੇ ਉੱਤੇ ਟੈਂਪੂ ਲਾ ਕੇ ਕੋਈ ਰੇੜੀ ਲਾ ਕੇ ਜਾਂ ਹੋਰ ਦੁੱਧ ਵੇਚ ਰਿਹਾ ਯਾਰ ਉਹਨਾਂ ਨੂੰ ਕਿਵੇਂ ਕੋਈ ਅਧਿਕਾਰ ਦਿੱਤਾ ਹੋਇਆ ਮੈਨੂੰ ਇਹ ਦੱਸੋ ਗੱਲ ਲਿਓ ਬੇਛਾ ਦਾ ਘਟੋ ਘਟ ਉਹ ਪ੍ਰੂਫ ਹੋਵੇ ਕਿਤੇ ਕੱਲ ਨੂੰ ਮੰਨ ਲਓ ਕੋਈ ਵੱਡੀ ਘਟਨਾ ਹੋ ਗਈ ਅਸੀਂ ਕਦੋਂ ਜਾਦੇ ਕੋਈ ਵੱਡੀ ਘਟਨਾ ਕੱਲ ਨੂੰ ਕੋਈ ਉਹ ਦੁੱਧ ਪੀ ਕੇ ਜਾਂ ਕੋਸ਼ਿਸ਼ ਕਰਕੇ ਕੋਈ ਮੰਨ ਲਓ ਕੋਈ ਘਟਨਾ ਵਾਪਰ ਗਈ ਜਾਂ ਕੋਈ ਬੱਚੇ ਦੀ ਡੈਥ ਹੋ ਗਈ ਜਾਂ ਕੋਈ ਹੋਰ ਪ੍ਰੋਬਲਮ ਆ ਗਈ ਤਾਂ ਉਹਦਾ ਕੌਣ ਜ਼ਿੰਮੇਵਾਰ ਹਮਮ ਬਜਾ ਰ ਅਸੀਂ ਜਿਵੇਂ ਕਹਿੰਦੇ ਪੰਜਾਬ ਤਾਂ ਸ਼ੁਰੂ ਤੋਂ ਹੀ ਤੁਹਾਨੂੰ ਪਤਾ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਮਸ਼ਹੂਰ ਹੈ ਅਸੀਂ ਕਿੰਨੀਆਂ ਚੀਜ਼ਾਂ ਹੁਣ ਆ ਮੂਰੇ ਤਿਹਾਰ ਆਉਣੇ ਆ ਕਿ ਕਿੰਨਾ ਦੁੱਧ ਕਿੰਨਾ ਪਨੀਰ ਫੜਿਆ ਵੀ ਜਾਉ ਇਹ ਨਹੀਂ ਹੈ ਵੀ ਰੇਡਾਂ ਨਹੀਂ ਹੋਣਗੀਆਂ ਰੇਡਾਂ ਵੀ ਹੋਣਗੀਆਂ ਫੜੇ ਵੀ ਜਾਣਗੇ ਪਰ ਖੀਰ ਨੂੰ ਅਲਟੀਮੇਟ ਉਹ ਜਿਵੇਂ ਨਹੀਂ ਗੱਲ ਤੇ ਅਸਲ ਇਹੀ ਆ ਵੀ ਲੋਕਾਂ ਨੂੰ ਮੂਰੇ ਆਉਣਾ ਪੂਗਾ ਦੂਜੀ ਸਾਡੀ ਕਿਸਾਨੀ ਭੁੱਲ ਕੇ ਬੈਜੀ ਅਸੀਂ ਮੰਨ ਲਓ ਹੁਣ ਵੱਡਾ ਕਾਰਨ ਕੀ ਆ ਮੈਂ ਤੁਹਾਨੂੰ ਦੱਸਦਾ ਗੱਲ ਮੰਨ ਲਓ ਸਾਡੇ ਪਿੰਡ ਦੀ ਆ ਆਪਾਂ ਗੱਲ ਕਰੀਏ ਮੰਨ ਲਓ ਸਾਡੀ ਪਿੰਡ ਦੀ ਜਿਹੜੀ ਮੰਨ ਲਓ ਜਨਸੰਖਿਆ ਉਹ 4500 ਤੋਂ 5000 ਦੀ ਹੈ ਪਰ ਜੇ ਅਸੀਂ ਦੁੱਧ ਜਿਵੇਂ ਸਾਡਾ ਜਿਹੜਾ ਹੈ ਸੱਬਿਆ achar ਵੀ ਲਾ ਲਓ ਜਾਂ ਸਾਡੀ ਖੇਤੀ ਕਿੱਤਾ ਲਾ ਲਓ ਅਸੀਂ ਜੇ ਘਰਾਂ ਦੇ ਮੰਨ ਲਓ ਡੰਗਰਾਂ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਵੀ 10 ਤੋਂ 15 ਡੰਕਰ ਪਰਿਵਾਰ ਹੋਣਗੇ ਜਿਹੜੇ ਆ ਦਾ ਮੰਨ ਲਓ ਡੰਗਰ ਨਹੀਂ ਬਾਕੀ ਸਾਰੇ ਨੇ ਵੇਚਤੇ ਹਨ 10 15 ਫਰਵਰੀ ਆਗੇ ਮਸਾਂ ਮੰਨ ਲਓ ਜੇ ਕਹੀਏ ਉਹ ਵੀ ਭਾਈ ਕੋਈ ਬਿਜ਼ਨਸ ਨਹੀਂ ਕਰ ਰਿਹਾ ਉਹ ਵੀ ਇਹ ਆ ਜਿਵੇਂ ਹੁਣ ਹੌਲੀ ਹੌਲੀ ਚਲੋ ਅਵੇਅਰਨੈਸ ਹੋ ਰਹੀ ਆ ਤਾਂ ਲੋਕ ਇੱਕ ਇੱਕ ਦੋ ਦੋ ਡੰਗਰ ਰੱਖ ਰਹੇ ਨੇ ਮੰਨ ਲਓ ਵੀ ਹਰੇਕ ਬੰਦੇ ਨੂੰ ਆਪਾਂ ਇਹੀ ਬੇਨਤੀ ਕਰਾਂ ਵੀ ਇੱਕ ਇੱਕ ਦੋ ਦੋ ਡੰਗਰ ਜਿਹਦੇ ਕੋਲ ਸਫੀਸ਼ੀਐਂਟ ਕੋਈ ਜਗ੍ਹਾ ਹੈਗੀ ਆ ਮੰਨ ਲਓ ਤੇ ਪੱਠੇ ਕਰ ਸਕਦਾ ਤਾਂ ਘੱਟੋ ਘਾਟ ਆਪਦੇ ਦੁੱਧ ਤੋਂ ਹੁਣ ਕਿੰਨੀਆਂ ਚੀਜ਼ਾਂ ਉਹ ਤਿਆਰ ਕਰੂਗਾ ਦੁੱਧ ਵੀ ਬਣਾਊਗਾ ਦਹੀਂ ਵੀ ਬਣਾਊਗਾ ਪਨੀਰ ਵੀ ਲਿਆਊਗਾ ਉਹਨੂੰ ਕੋ ਮੁੱਲ ਚੀਜ਼ ਲੈਣ ਦੀ ਤਾਂ ਨਹੀਂ ਲੋੜ ਟੁਕ ਟਾਪ ਤੇ ਆਪਣੇ ਪਰਿਵਾਰ ਨੂੰ ਤਾਂ ਸੁਰੱਖਿਅਤ ਰੱਖ ਸਕਦਾ ਇੱਕ ਜਿਵੇਂ ਮਿੱਠਾ ਜ਼ਹਿਰ ਆ ਉਹ ਤੋਂ ਤਾਂ ਬਚਾ ਸਕਦਾ ਉਹ ਆਪਣੇ ਬੱਚਿਆਂ ਨੂੰ ਕਰ ਸਕਦਾ ਤੇ ਇਸ ਕਰਕੇ ਸਾਨੂੰ ਜਿਹੜੇ ਆਮ ਲੋਕ ਨੇ ਇਹਨਾਂ ਨੂੰ ਮੂਰੇ ਆਉਣਾ ਪਊਗਾ ਤੇ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਆਪਾਂ ਕਹਿੰਦੇ ਨੇ ਵੀ ਜਿਹੜੇ ਮਲਾਵਟ ਖੋਰੀ ਵਾਲੇ ਨੇ ਉਹ ਤਾਂ ਹੀ ਰੁਕਣਗੇ ਜੇ ਇਹਨਾਂ ਤੇ ਸਖਤ ਕਾਨੂੰਨ ਆਪਾਂ ਬਣੂਗਾ ਤੇ ਤਾਂ ਉਹਨਾਂ ਨੂੰ ਕਿਸੇ ਨੂੰ ਜਿਵੇਂ ਮਾਰ ਕੇ ਕਾਂ ਟੰਗਣ ਵਾਲੀ ਗੱਲ ਵੀ ਜੋ ਜੋ ਤੱਕ ਕਾਂ ਨਹੀਂ ਟੰਗੇ ਜਾਂਦਾ ਉਹ ਤੱਕ ਮਲਾਵਟ ਖੋਰੀ ਇਹ ਵਧੂਗੀ ਘਟਣ ਵਾਲੀ ਨਹੀਂ ਹੈ ਹੂੰ ਅੱਛਾ ਇਹ ਇੱਕ ਹੋਰ ਚੀਜ਼ ਦੇਖਿਆ ਹੋਣਾ ਵਾ ਆ ਪਿੱਛੇ ਜਿਹੇ ਇੱਕ ਆਫੀਸਰ ਸੀਗੇ ਹਾਂਜੀ ਸਰਦਾਰ ਜੀ ਸੀਗੇ ਉਹ ਬਹੁਤ ਵਾਇਰਲ ਹੋਏ ਸੀਗੇ ਉਹਨਾਂ ਨੇ ਵੱਲੋਂ ਰੇਡ ਪਾਈ ਜਾਂਦੀ ਸੀ ਰੇਡੀਆਂ ਦੇ ਉੱਤੇ ਜਿਹੜੇ ਫੇਕ ਪ੍ਰੋਡਕਟਸ ਨੇ ਜਿਹੜੇ ਜਾਂ ਫਿਰ ਜਿਹੜੇ ਮਲਾਵਟੀ ਕੋਈ ਪ੍ਰੋਡਕਟਸ ਨੇ ਜਿਹੜੇ ਵੇਚ ਰਹੇ ਨੇ ਚਾਹ ਖਾਣ ਪੀਣ ਦੀ ਚੀਜ਼ ਹੋਵੇ ਚਾਹ ਕੁਝ ਹੋਵੇ ਹਨਾ ਉਹਨਾਂ ਨੇ ਬਹੁਤ ਉਹ ਵਾਇਰਲ ਹੋਏ ਸੀਗੇ ਉਸ ਵੇਲੇ ਲੋਕਾਂ ਨੇ ਸ਼ਲਾਗਾ ਵੀ ਕੀਤੀ ਲੇਕਿਨ ਉਸ ਤੋਂ ਬਾਅਦ ਉਹਦੇ ਨੂੰ ਲੈ ਕੇ ਵੀ ਲੋਕ ਅਵੇਅਰ ਵੀ ਹੋਏ ਜੀ ਲੇਕਿਨ ਉਸ ਤੋਂ ਬਾਅਦ